Welcome my new vlog. Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਪੂਰਾ ਹਫਤਾ ਗਾਇਜ਼ ਤੁਸੀਂ ਮਜ਼ਾ ਲਿਆ ਵਲੌਗ ਦੇਖ ਕੇ। ਜਿਨ੍ਹਾਂ ਨੇ ਮਜ਼ਾ ਲਿਆ, ਬਾਕੀਆਂ ਦਾ ਅਸੀਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਕਈ ਦਿਲ ਲਾ ਕੇ ਦੇਖਦੇ ਨੇ ਸਾਡੇ ਵਲੌਗ, ਕਈ ਦਿਲ ਲਾ ਕੇ ਨਹੀਂ ਦੇਖਦੇ। ਤੇ ਉਹ ਵੱਖਰੇ ਵੱਖਰੇ ਸਾਰੇ ਹੁੰਦੇ ਨੇ, ਚਲੋ ਕੋਈ ਗੱਲ ਨਹੀਂ। ਤੇ ਗਾਇਜ਼, ਹੁਣ ਮੈਂ ਬਣਾ ਰਹੀ ਹਾਂ ਅੱਜ ਮੱਕੀ ਦੀ ਰੋਟੀ ਵਿੱਚ ਮੇਥੀ ਪਾ ਕੇ, ਬਿਲਕੁਲ ਹਰੀ ਹਰੀ ਰੋਟੀ, ਬੜੀ ਸਵਾਦ ਲੱਗਦੀ ਮੈਨੂੰ ਗਾਇਜ਼। ਆਹ ਦੇਖੋ, ਮੈਂ ਮੇਥੀ ਇਹਦੇ ਵਿੱਚ ਪੀਸ ਰਹੀ ਹਾਂ ਮਿਕਸੀ ਦੇ ਵਿੱਚ। ਇਹਦੇ ਵਿੱਚ ਹੀ ਗਾਇਜ਼ ਮੈਂ ਹਰੀਆਂ ਮਿਰਚਾਂ ਵੀ ਪਾ ਲਈਆਂ ਸੀਗੀਆਂ। ਆਹ ਦੇਖੋ।
ਮੰਮੀ, ਮੈਂ ਵੀ।
रुक जा, आ देख, मेथी वाली रोटी खाएगा? इसमें हरी मिर्ची भी डाली है मैंने, खाएगा?
दिखाओ।
ये देख।
नहीं खाना।
ਹਰੀ ਹਰੀ ਰੋਟੀ ਗਾਇਜ਼ ਮੈਨੂੰ ਇੰਨੀ ਪਸੰਦ ਆ ਨਾ ਮੱਕੀ ਦੀ ਰੋਟੀ, ਇਹਨੇ ਹਰੀ ਹਰੀ ਬਣ ਜਾਣਾ ਮੱਕੀ ਦੀ ਰੋਟੀ। ਕੱਲ੍ਹ ਮੈਂ ਮੰਗਾਇਆ ਮੱਕੀ ਦਾ ਆਟਾ, ਮੈਂ ਕਿਹਾ ਅੱਜ ਮੇਰਾ ਦਿਲ ਕਰ ਰਿਹਾ ਹੈ, ਕਿਉਂਕਿ ਕੱਲ੍ਹ ਮੈਂ ਰਾਤੀ ਬਣਾਈ ਸੀ ਆਲੂ ਮੇਥੀ ਦੀ ਸਬਜ਼ੀ, ਠੀਕ ਹੈ, ਤੇ ਆਲੂ ਮੇਥੀ ਦੀ ਸਬਜ਼ੀ ਵਿੱਚੋਂ ਮੈਂ ਮੇਥੀ ਐਦਾਂ ਹੀ ਰੱਖ ਲਈ ਸੀ ਇੱਕ ਗੁੱਟੀ, ਸੋ ਉਹ ਹੁਣ ਮੈਂ ਪੀਸੀ ਹੈ ਤੇ ਇਹਦੀ ਮੈਂ ਬਣਾਵਾਂਗੀ ਮੱਕੀ ਵਾਲੀ ਰੋਟੀ, ਪੂਰੀ ਹਰੀ ਹਰੀ, ਗ੍ਰੀਨ ਗ੍ਰੀਨ, ਬੜੀ ਜ਼ਿਆਦਾ ਯੰਮੀ ਬਣਦੀ ਹੈ ਗਾਇਜ਼, ਬਹੁਤ ਹੀ ਜ਼ਿਆਦਾ। ਚਲੋ ਨੰਨੂ, ਆਟਾ ਨਿਕਾਲੂੰ ਮੈਂ।
ਮੈਂ ਵੀ।
ਆਟੇ ਵਾਲੀ ਚੱਕੀ ਤੋਂ ਗਾਇਜ਼ ਮੰਗਾਇਆ ਮੈਂ ਮੱਕੀ ਦਾ ਆਟਾ, ਸੋ ਕਿ ਉਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਮੱਕੀ ਦੇ ਆਟੇ ਦੀ। ਤੇ ਇੱਧਰ ਮੈਂ ਪਾਣੀ ਗਰਮ ਰੱਖਿਆ ਹੋਇਆ ਵਾ, ਕਿਉਂਕਿ ਗਰਮ ਪਾਣੀ ਨਾਲ ਹੀ ਆਟਾ ਗੁੰਨਾਂਗੀ, ਸੋ ਵਧੀਆ ਪੋਲੀ ਪੋਲੀ ਰੋਟੀ ਬਣਦੀ ਹੈ ਮੱਕੀ ਦੇ ਆਟੇ ਦੀ। ਤੇ ਮੇਰੀ ਵੈਸੇ ਵੀ ਤੁਸੀਂ ਮੇਰੇ ਵਲੋਗਾਂ ਵਿੱਚ ਦੇਖਿਆ ਹੀ ਹੋਏਗਾ ਕਿ ਮੱਕੀ ਦਾ ਆਟਾ ਮੇਰਾ ਫੇਵਰੇਟ ਹੈ, ਫੇਵਰੇਟ। ਮੱਕੀ ਦੀ ਰੋਟੀ ਬਹੁਤ ਜ਼ਿਆਦਾ ਫੇਵਰੇਟ ਹੈ। ਤੇ ਸੋ ਗਾਇਜ਼, ਆਪਾਂ ਹੁਣ ਆਟੇ ਨੂੰ ਪਾਈਏ ਪਰਾਤ ਵਿੱਚ ਤੇ ਗੁੰਨੀਏ ਆਪਾਂ ਆਟਾ। ਲਓ ਜੀ ਗਾਇਜ਼, ਆਟਾ ਆਪਾਂ ਰੱਖ ਲਿਆ ਪਰਾਤ ਵਿੱਚ ਤੇ ਇਹਦੇ ਵਿੱਚ ਹੀ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਜਵੈਣ। ਮੱਕੀ ਦੇ ਆਟੇ 'ਚ ਜਵੈਣ ਵਧੀਆ ਲੱਗਦੀ ਹੈ। ਜਵੈਣ ਪਾਵਾਂਗੀ ਮੈਂ, ਥੋੜ੍ਹਾ ਜਿਹਾ ਨਮਕ ਪਾਵਾਂਗੀ, ਇੱਧਰ ਨਮਕ। ਐਂਡ ਗਾਇਜ਼, ਹਰੀਆਂ ਮਿਰਚਾਂ ਮੈਂ ਇਹਦੇ ਵਿੱਚ ਪਾਈਆਂ ਹੋਈਆਂ ਨੇ, ਸੋ ਇਹਦੇ ਵਿੱਚ ਪਾਵਾਂਗੀ ਹੁਣ ਆਹ ਸਾਰੀ। ਇੰਨੀ ਯੰਮੀ ਬਣਦੀ ਹੈ ਨਾ ਇਹ ਰੋਟੀ ਗਾਇਜ਼, ਹੁਣ ਮੈਂ ਨਿਕਾਲ ਲਾਂ। ਲਓ ਜੀ ਗਾਇਜ਼, ਪਾਣੀ ਗਰਮ ਹੋ ਚੁੱਕਾ ਤਾਂ ਆਪਾਂ ਇਹ ਚ ਪਾ ਕੇ ਪਾਵਾਂਗੇ ਤਾਂ ਕਿ ਜਿਹੜੀ ਥੋੜ੍ਹੀ ਬਹੁਤੀ ਮੇਥੀ ਹੈ ਸਾਰੀ ਨਿਕਲ ਆਵੇ। ਗਰਮ ਪਾਣੀ ਨਾਲ ਗਾਇਜ਼ ਬੜਾ ਹੀ ਵਧੀਆ ਆਟਾ ਗੁੰਨਿੰਦਾ ਮੱਕੀ ਦਾ, ਸੌਫਟ ਸੌਫਟ ਗੁੰਨਿੰਦਾ।
ਰੋਟੀ ਇੰਨੀ ਜ਼ਿਆਦਾ ਯੰਮੀ ਬਣਦੀ ਹੈ ਨਾ ਗਾਇਜ਼, ਜਿਹੜੇ ਖਾਂਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਏਗਾ ਤੇ ਜਿਹੜੇ ਨਹੀਂ ਖਾਂਦੇ ਉਹ ਸਿੱਖ ਲੈਣ ਕਿ ਐਦਾਂ ਬੜੀ ਜ਼ਿਆਦਾ ਯੰਮੀ ਬਣਦੀ ਹੈ। ਗ੍ਰੀਨ ਗ੍ਰੀਨ ਕਲਰ ਹੁੰਦਾ ਰੋਟੀ ਦਾ, ਮੈਨੂੰ ਬਹੁਤ ਹੀ ਜ਼ਿਆਦਾ ਯੰਮੀ ਲੱਗਦੀ ਹੈ। ਵੈਸੇ ਵੀ ਸਵੇਰ ਦਾ ਨਾਸ਼ਤਾ ਆਪਾਂ ਐ ਵਧੀਆ ਰੱਜ ਕੇ ਕਰੀਦਾ ਵਾ, ਫਿਰ ਸਾਰਾ ਦਿਨ ਪਰਵਾਹ ਨਹੀਂ ਹੁੰਦੀ। ਥੋੜ੍ਹਾ ਥੋੜ੍ਹਾ ਪਾ ਕੇ ਗੁੰਨੀਏ ਪਾਣੀ। ਮੈਂ ਨਾਲ ਦੀ ਨਾਲ ਵੀਡੀਓ ਵੀ ਬਣਾ ਰਹੀ ਹਾਂ ਨਾ, ਫਿਰ ਇੱਕ ਹੱਥ ਨਾਲ ਥੋੜ੍ਹਾ ਮੁਸ਼ਕਲ ਹੁੰਦਾ। ਇੱਕ ਮਿੰਟ। ਲਓ ਜੀ ਗਾਇਜ਼, ਆਪਾਂ ਆਟਾ ਲਿਆ ਗੁੰਨ। ਐਂਡ ਸੋ ਗਾਇਜ਼, ਇੱਕ ਪਾਸੇ ਆਪਾਂ ਚਾਹ ਧਰ ਰਹੇ ਹਾਂ, ਸਵੇਰ ਦਾ ਸਾਰਾ, ਹਾਂਜੀ, ਕੰਮ ਚੱਲ ਰਿਹਾ ਹੈ ਸੁਬਹ ਦਾ। हाँ जी, बोलो, आप क्या बोलते हो?
मम्मा।
हाँ।
नीचे कोई टॉय का पे मैंने देना है उसको।
मैं तुम्हारे लिए ना रोटी बना रही हूँ।
नहीं खाना।
ਕੱਪੜੇ ਬੜੇ ਮੁਸ਼ਕਿਲ ਸੁਕਾਈਦੇ ਆ ਗਾਇਜ਼, ਕੱਪੜੇ ਬਹੁਤ ਜ਼ਿਆਦਾ ਮੁਸ਼ਕਿਲ। 3 ਦਿਨ ਬਾਅਦ ਮੇਰੇ ਕੱਪੜੇ ਸੁੱਕਦੇ ਨੇ, ਕਿਉਂਕਿ ਨੀਚੇ ਪਏ ਹੁੰਦੇ ਆ ਨਾ ਤਾਰਾਂ ਤੇ, ਤੇ ਤੀਜੇ ਦਿਨ ਸੁੱਕਦੇ। ਕੱਲ੍ਹ ਮੈਂ ਗਠੜੀ ਬਣਾ ਕੇ ਪ੍ਰੈਸ ਵਾਲੇ ਪ੍ਰੈਸ ਭੇਜੇ, ਬਹੁਤ ਕੱਪੜੇ ਹੋਏ ਪਏ ਸੀ। ਨਾ ਖਾਣਾ, ਨਾ ਖਾਣਾ। ਗਾਇਸ, ਮੱਖਣ ਦੇ ਬਿਨਾ ਨਾ ਰੋਟੀ ਬਿਲਕੁਲ ਅਧੂਰੀ ਹੈ, ਤੇ ਸੋ ਮੈਂ ਸੰਜੀਵ ਜੀ ਨੂੰ ਕਹਿੰਦੀ ਆ ਕਿ ਮੱਖਣ ਕੱਢਣ। ਵਾਏ ਕੱਟ ਕਰਿਓ। ਆ ਲਓ ਜੀ, ਇਹ ਡਿਊਟੀ ਤੁਹਾਡੀ ਹੈ, ਮੱਖਣ ਕੱਢ ਕੇ ਦਿਓ ਮੈਨੂੰ। ਵੱਡੇ ਡੋਂਗੇ 'ਚ ਪਾਤਾ ਮੈਂ, ਉਹ ਮਿਕਸੀ ਵਿੱਚ ਨਾ ਕਰੀਮ ਹੀ ਬਣ ਜਾਂਦੀ ਹੈ। ਇਹ 'ਚ ਕੱਢ ਦੋ, ਮਿੰਟ 'ਚ ਨਿਕਲ ਆਣਾ, ਮਲਾਈ ਗਾੜ੍ਹੀ ਹੈ। ਕੱਢੋ, ਬੈਠੇ ਬੈਠੇ ਕੱਢ ਦੋ, ਇੰਨੇ ਨੂੰ ਮੇਰੀ ਰੋਟੀ ਬਣ ਜੇਗੀ। ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ, ਠੀਕ ਹੈ।
5 ਮਿੰਟ ਚ ਮੱਖਣ ਕੱਢ ਦੇਣਾ।
ਸਵੇਰੇ ਸਵੇਰੇ ਡਿਊਟੀ ਤੁਹਾਡੀ।
ਸਵੇਰੇ ਸਵੇਰੇ ਕੜਛੀਆਂ ਹਿਲਾਓ।
ਚਲੋ ਕੱਢੋ, ਕੱਢ ਕੇ ਆਵਾਜ਼ ਮਾਰ ਦਿਓ। ਆਏ, ਮੈਂ ਹੁਣੇ ਗਿਰਨਾ ਸੀ। ਤੇ ਮੈਂ ਇੰਨੇ ਨੂੰ ਮੈਂ ਰੋਟੀ ਸ਼ੁਰੂ ਕਰਾਂ, ਮੈਨੂੰ ਬਹੁਤ ਭੁੱਖ ਲੱਗੀ ਗਾਇਸ। ਮਸਤ ਚਾਹ ਬਣ ਰਹੀ ਹੈ ਤੇ ਗਾਇਸ, ਆਪਾਂ ਇੱਧਰ ਰੋਟੀ ਲਈ ਲਿਫਾਫਾ ਰੱਖ ਲਿਆ ਵਾ ਤੇ ਹੁਣ ਆਪਾਂ ਰੋਟੀ ਆਪਾਂ ਵੇਲਾਂਗੇ। ਦੇਖੋ ਗਾਇਸ, ਆਪਾਂ ਰੋਟੀ ਆਪਾਂ ਵੇਲ ਲਈ ਹੈ ਤੇ ਹੁਣ ਇਹ ਜਾਏਗੀ ਤਵੇ ਦੇ ਉੱਪਰ। ਲਓ ਜੀ ਗਾਇਸ, ਇੱਕ ਰੋਟੀ ਆਪਾਂ ਇੱਥੇ ਤਵੇ ਦੇ ਉੱਪਰ ਪਾਈ ਹੋਈ ਹੈ ਤੇ ਇੱਕ ਰੋਟੀ ਇੱਧਰ ਵੇਲੀ ਪਈ ਹੈ। ਸੋ ਆਪਾਂ ਹੁਣ ਆਪਣੀ ਰੋਟੀ ਬਣਾ ਲਈਏ ਤੇ ਹਜੇ ਸੰਜੀਵ ਜੀ ਨੇ ਨਹਾਣਾ ਹੈ, ਫਿਰ ਉਹਨਾਂ ਦੀ ਬਣਾਵਾਂਗੇ, ਬੱਚਿਆਂ ਦੀ ਬਣਾਵਾਂਗੇ। ਸੋ ਦੇਖੋ ਕਿੰਨਾ ਵਧੀਆ ਪਰਾਂਠਾ ਬਣ ਰਿਹਾ ਹੈ, ਦੇਖੋ ਸੌਫਟ ਸੌਫਟ ਬਣੇਗਾ। ਬਾਕੀ ਉੱਤੇ ਮੱਖਣ ਲਗਾ ਲੈਣਾ, ਉਹਨੇ ਹੋਰ ਸੌਫਟ ਹੋ ਜਾਣਾ ਗਾਇਸ। ਹਲਕਾ ਹਲਕਾ ਘਿਓ ਲਾਵਾਂਗੀ।
ਦੇਖੋ ਕਿੰਨੀ ਵਧੀਆ ਬਣੀ ਹੈ, ਸੌਫਟ ਸੌਫਟ। ਖਾਣ 'ਚ ਇੰਨੀ ਟੇਸਟ ਹੋਏਗੀ ਨਾ, ਯੰਮੀ ਯੰਮੀ, ਕਰਾਰੀ ਕਰਾਰੀ। ਇੱਧਰ ਚਾਹ ਦੇਖੋ ਉਬਾਲੇ ਖਾ ਰਹੀ ਹੈ ਚਾਹ। ਚਾਹ ਮੈਂ ਚੰਗੀ ਤਰ੍ਹਾਂ ਕਾੜ੍ਹ ਕੇ ਹੀ ਪੀਨੀ ਹਾਂ ਗਾਇਸ, ਪੂਰੀ ਤਰ੍ਹਾਂ। ਦੇਖਣਾ ਆਪਾਂ ਵੀ ਕੱਚੀ ਨਾ ਰਵੇ, ਐ ਵਧੀਆ ਪੱਕ ਜਾਵੇ ਰੋਟੀ। ਲਓ ਜੀ ਗਾਇਸ, ਵਾਈਟ ਮੱਖਣ ਦੇ ਨਾਲ ਯੰਮੀ ਯੰਮੀ ਰੋਟੀ ਬਣ ਕੇ ਹੋ ਚੁੱਕੀ ਹੈ ਰੈਡੀ ਤੇ ਇੰਨੀ ਜ਼ਿਆਦਾ ਯੰਮੀ ਹੈ ਗਾਇਸ, ਮੈਂ ਦੱਸ ਨਹੀਂ ਸਕਦੀ। ਹੁਣ ਆਪਾਂ ਇੰਜੋਏ ਕਰਾਂਗੇ, ਖਾਵਾਂਗੇ ਰੋਟੀ ਨੂੰ। ਹਾਂਜੀ।
मैं निकल गया मक्खन।
ਨਿਕਲ ਗਿਆ ਮੱਖਣ। Thank you. Welcome. ਲਓ ਜੀ ਗਾਇਜ਼, ਮੱਖਣ ਵੀ ਨਿਕਲ ਗਿਆ ਹੈ ਤੇ ਹੁਣ ਆ ਜਿਹੜਾ ਐਕਸਟਰਾ ਪਾਣੀ ਹੈ, ਆਪਾਂ ਇਹ ਕੱਢ ਦਿੰਨੇ ਆ। ਤੇ ਆ ਤਰੀਕੇ ਨਾਲ ਕੱਢਦੀ ਹਾਂ ਜਰਾ। ਰੋਟੀ ਆਪਣੀ ਬਣ ਗਈ ਹੈ ਤੇ ਦੂਸਰੀ ਬਣ ਰਹੀ ਹੈ ਗਾਇਸ। ਕਿਚਨ ਵਿੱਚ ਹੁਣ ਆ ਗਏ ਨੇ ਇਹ ਪਿਓ ਧੀ। ਇਹ ਧੀ ਨੇ ਫਰਮਾਇਸ਼ ਪਾਈ ਹੈ ਮੈਗੀ ਦੀ। ਸੋ ਮੈਂ ਕਿਹਾ ਹੁਣ ਮੈਂ ਤਾਂ ਮੈਗੀ ਧਰਨੀ ਨਹੀਂ, ਛਾਤੀ ਜਾਮ ਹੁੰਦੀ ਹੈ। ਕਹਿੰਦੇ ਮੈਂ ਧਰ ਦੇਣਾ। ਦੇਖੋ ਆਏ ਨੇ। ਬਣਾਓ ਤੇ ਮੈਂ ਖਾ ਲਾਂ ਆਪਣੀ ਰੋਟੀ, ਠੀਕ ਹੈ?
छेड़ना कुछ नहीं है फिर।
ਕੁਛ ਵੀ ਛੇੜਨਾ ਮਤ, ਠੀਕ ਹੈ? ਸੋ ਗਾਇਜ਼, ਮੈਨੂੰ ਤਾਂ ਬਹੁਤ ਭੁੱਖ ਲੱਗੀ ਪਈ, ਮੈਂ ਤਾਂ ਖਾਵਾਂ ਫਟਾਫਟ। ਸੋ ਗਾਇਜ਼, ਮੈਂ ਆਈ ਸੀ ਰੋਬਿਨ ਦੇ ਨਾਲ ਕੋਈ ਕੰਮ ਤੇ ਇੱਧਰ ਗਿੱਲ ਚੌਂਕ ਤੇ ਅਰੋੜਾ ਪੈਲਸ ਦੇ ਕੋਲ ਦੇਖੋ ਜਾਮ ਕਿੰਨਾ। ਅਸੀਂ ਇੱਥੇ ਸਾਈਡ ਤੇ ਸਕੂਟਰੀ ਰੋਕੀ ਹੈ। ਦੇਖੋ ਕਿੰਨਾ ਜਾਮ ਆ। ਇੱਥੇ ਲਾਈਟਾਂ ਹੁੰਦੀਆਂ ਨੇ ਤੇ ਲਾਈਟਾਂ ਕਰਕੇ ਨਾ ਕੁਝ ਜ਼ਿਆਦਾ ਹੀ ਜਾਮ ਹੁੰਦਾ। ਅੱਜ ਤਾਂ ਉਰੇ ਤੱਕ ਜਾਮ ਉਹ ਬੱਸਾਂ ਨੇ ਲਾਇਆ ਪਿਆ। ਸੋ ਗ੍ਰੀਨ ਲਾਈਟ ਹੋਏਗੀ ਤੇ ਸੋ ਅਸੀਂ ਫਟਾਫਟ, ਫੇਰ ਲਾਲ ਹੋ ਗਈ, ਜਰਾ ਕੁ ਲੰਘੀਆਂ ਨੇ ਗੱਡੀਆਂ ਤੇ ਫਿਰ ਰੈੱਡ ਹੋ ਗਿਆ ਸਿਗਨਲ। ਦੇਖੋ। ਹੁਣ ਜਰਾ ਤੁਰੀਆਂ ਨੇ ਗੱਡੀਆਂ। ਦੇਖੋ, ਇੱਥੇ ਅਰੋੜਾ ਪੈਲਸ ਦੇ ਕੋਲ ਗਾਇਸ ਬੜਾ ਹੀ ਜਾਮ ਹੁੰਦਾ ਹੈ, ਬੜਾ ਜਾਮ ਦੇਖਣ ਨੂੰ ਮਿਲਦਾ।
ਦੇਖੋ, ਅੱਧੀਆਂ ਗੱਡੀਆਂ ਤਾਂ ਪੈਟਰੋਲ ਪੰਪ ਤੇ ਹੀ ਚੜ੍ਹਾਈਆਂ ਪਈਆਂ ਹੁੰਦੀਆਂ। ਦੇਖੋ ਕਿੰਨਾ ਰਸ਼ ਦੇਖਣ ਨੂੰ ਮਿਲ ਰਿਹਾ ਇੱਥੇ। ਇੱਥੇ ਨਾ ਕੁਝ ਜ਼ਿਆਦਾ ਹੀ ਹੁੰਦਾ ਵਾ। ਤੇ ਗਾਇਜ਼, ਠੰਡ ਇੰਨੀ ਹੈ ਕਿ ਹਵਾ ਮੂੰਹ ਤੇ ਇੰਨੀ ਠੰਡ ਠੰਡੀ ਪੈ ਰਹੀ ਹੈ ਨਾ। ਫਿਰ ਹੋ ਗਿਆ ਰੈੱਡ, ਹਨਾ? ਜਰਾ ਕੁ ਗੱਡੀਆਂ ਚੱਲੀਆਂ ਨੇ ਤੇ ਰੈੱਡ ਸਿਗਨਲ ਫਿਰ ਹੋ ਗਿਆ ਗਾਇਜ਼। ਦੇਖੋ ਜਰਾ ਰਸ਼ ਕਿੰਨਾ ਹੈ। ਦੇਖੋ। ਸੋ ਗਾਇਜ਼, ਮੈਂ ਗਈ ਸੀ ਬੈੱਡ ਸ਼ੀਟ ਲੈਣ, ਆਪਣੀਆਂ ਨਨਾਣ ਲਈ ਬੈੱਡ ਸ਼ੀਟ ਲੈਣ ਗਈ ਸੀ ਗਾਇਜ਼, ਤੇ ਹੁਣ ਮੈਂ ਘਰ ਜਾ ਰਹੀ ਹਾਂ। ਪੰਜਾਬ ਹੈਂਡਲੂਮ ਦੇ ਗਈ ਸੀ ਬੈੱਡ ਸ਼ੀਟ ਲੈਣ। ਲੋਹੜੀ ਦੀ ਬੈੱਡ ਸ਼ੀਟ ਦੇਣੀ ਗਾਇਜ਼ ਮੈਂ ਆਪਣੀ ਨਨਾਣ ਨੂੰ। ਸੋ ਗਾਇਜ਼, ਮੈਂ ਘਰ ਆ ਕੇ ਫਟਾਫਟ ਮੈਂ ਕੌਫੀ ਬਣਾਉਣ ਲੱਗੀ ਆ। ਹਵਾ ਬੜੀ ਠੰਡੀ ਹੈ ਬਾਹਰ ਗਾਇਜ਼, ਬੜੀ ਜ਼ਿਆਦਾ ਠੰਡੀ ਹੈ। ਤੇ ਸੰਜੀਵ ਜੀ ਆਏ ਨੇ ਤੇ ਕਹਿੰਦੇ ਮੈਨੂੰ ਕੌਫੀ ਬਣਾ ਦੇ, ਠੰਡ ਲੱਗ ਰਹੀ ਹੈ। ਸੋ ਮੈਂ ਕੌਫੀ ਬਣਾਈ ਉਹਨਾਂ ਦੇ ਲਈ, ਗਰਮਾ ਗਰਮ ਫੈਂਟ ਫੈਂਟ ਕੇ ਕੌਫੀ। ਗਾਇਜ਼, ਠੰਡ ਬਹੁਤ ਜ਼ਿਆਦਾ ਵੱਧ ਗਈ, ਠਾਰੀ ਠਾਰੀ ਹੈ, ਚਾਹੇ ਲੱਖ ਧੁੱਪ ਨਿਕਲੀ ਛਾਂ ਤੇ ਤਾਂ ਠਾਰੀ ਠਾਰੀ ਹੈ, ਠਾਰੀ ਠਾਰੀ ਲੱਗ ਰਹੀ ਹੈ। ਸੋ ਗਰਮ ਗਰਮ ਯੰਮੀ ਯੰਮੀ ਕੌਫੀ। ਆਵਾਜ਼ ਘੱਟ ਕਰਿਓ। ਆ ਲਓ ਜੀ।
ਠੰਡ ਬਹੁਤ ਆ ਅੱਜ।
ਠੰਡ ਹੋਏ, ਧੁੱਪ ਮੈਂ ਕਿਹਾ ਲੱਖ ਚੜ੍ਹੀ ਏ, ਪਰ ਅੰਦਰ ਠਾਰੀ ਠਾਰੀ ਹੈ, ਹਨਾ?
ਠੰਡ ਬਹੁਤ ਆ, ਹਵਾ ਬਹੁਤ ਠੰਡੀ ਅੱਜ।
ਹਵਾ ਬਹੁਤ ਠੰਡੀ ਹੈ।
ਨੱਕ ਚੋਂ।
ਆਵਾਜ਼ ਤਾਂ ਘੱਟ ਕਰ ਦੂੰ ਟੀਵੀ ਦੀ।
ਬੈੱਡ ਸ਼ੀਟ ਲਿਆਏ?
ਹਾਂ। ਹਾਏ, ਕਿਹਦਾ ਆ ਗਿਆ ਫੋਨ?
ਬੈੱਡ ਸ਼ੀਟ ਲਿਆਏ ਨੀਤਾ ਲਈ?
ਹਾਂਜੀ, ਮੈਂ ਬੈੱਡ ਸ਼ੀਟ ਲੈ ਆਈ ਹਾਂ। ਰੰਗ ਮੈਨੂੰ ਸੋਹਣਾ ਲੱਗਿਆ, ਬਰਾਊਨ ਕਲਰ। ਤੇ ਸੋਹਣਾ, ਮੈਂ ਤੁਹਾਨੂੰ ਦਿਖਾਨੀ ਆ, ਮੈਂ ਬਾਹਰ ਰੱਖੀ ਹੈ।
ਦਿਖਾਓ।
ਦਿਖਾਨੀ ਆ। ਦੇਖੋ ਗਾਇਜ਼, ਆ ਬੈੱਡ ਸ਼ੀਟ ਮੈਂ ਲਿਆਈ ਆ, ਕਿੰਗ ਸਾਈਜ਼ ਦੀ ਹੈ। ਐ ਖੁੱਲੀ ਡੁੱਲੀ ਵਿਛਾਵੇ ਹੈ, ਬੈੱਡ ਦੇ ਵਿੱਚੋਂ ਨਿਕਲੇਗੀ ਨਹੀਂ, ਕਿੰਗ ਸਾਈਜ਼ ਦੀ ਹੈ।
ਠੀਕ ਹੈ।
ਆ ਦੇਖੋ।
ਕਲਰ ਸੋਹਣਾ।
ਕੱਢ ਕੇ ਦਿਖਾਨੀ ਆ ਮਾੜੀ ਜੀ।
ਠੀਕ ਹੈ, ਓਕੇ ਹੈ, ਸੋਹਣੀ ਹੈ।
ਦਿਖਾਵਾਂ ਤਾਂ ਸਹੀ ਤੁਹਾਨੂੰ। ਚਲੋ, ਤੁਸੀਂ ਕਾਲ ਅਟੈਂਡ ਕਰ ਲਓ।
ਹੈਲੋ।
ਆ ਦੇਖੋ ਗਾਇਜ਼।
ਹਾਂਜੀ।
ਦਿਖਾਵਾਂ ਤੁਹਾਨੂੰ। ਆਹ ਕਲਰ ਆ ਗਾਇਜ਼।
ਮੈਂ ਵੀਰੇ ਆਪੇ ਤੈਨੂੰ ਫੋਨ ਕਰ ਦੂੰਗਾ।
ਬਰਾਊਨ ਦੇ ਵਿੱਚ ਆ ਕਰੀਮ ਆ, ਪਤਾ ਨਹੀਂ ਵਾਈਟ ਹੈ। ਤੇ ਸਰਾਣੇ ਵੀ ਖੁੱਲੇ ਡੁੱਲੇ ਆ ਤੇ ਬੈੱਡ ਸ਼ੀਟ ਵੀ ਖੁੱਲੀ ਡੁੱਲੀ ਹੈ।
ਠਹਿਰ ਕੇ ਕਰਦਾ ਫੋਨ।
ਦੇਖੋ ਆ ਵੀ ਕਿੱਦਾਂ ਲੱਗੀ ਤੁਹਾਨੂੰ?
ਬਹੁਤ ਸੋਹਣੀ।
ਸੋਹਣੀ ਹੈ ਨਾ? ਕਿੰਗ ਸਾਈਜ਼ ਲਿਆ, ਮੈਂ ਕਿਹਾ ਚੱਲ ਗੱਦੇ ਅੱਜ ਕੱਲ ਹੁੰਦੇ ਨੇ ਵੱਡੇ ਵੱਡੇ ਤੇ ਚਾਦਰਾਂ ਨਿਕਲਦੀਆਂ ਨਹੀਂ ਜੇ ਕਿੰਗ ਸਾਈਜ਼ ਦੀ ਲਓ ਤਾਂ। ਸੋ ਇਹਨੂੰ ਐਦਾਂ ਹੀ ਲਿਫਾਫੇ 'ਚ ਪੈਕ ਕਰ ਦਿੰਦੀ ਆ ਤੇ ਲੋਹੜੀ ਦੀ ਭੇਜਣੀ ਗਾਇਸ। ਬਾਕੀ ਠੰਡ ਗਾਇਸ ਇੰਨੀ ਜ਼ਿਆਦਾ ਹੋ ਚੁੱਕੀ ਹੈ ਨਾ, ਮੇਰੇ ਸਿਰ ਨੂੰ ਇੰਨੀ ਠੰਡ ਲੱਗ ਰਹੀ ਨਾ, ਮੈਂ ਹੈਡ ਵਾਸ਼ ਕਰ ਬੈਠੀ ਅੱਜ ਤੇ ਠੰਡਾ ਠੰਡਾ ਸਿਰ ਹੋਇਆ ਪਿਆ। ਸੋ ਹੁਣ ਮੈਂ ਪੀਤੀ ਹੈ ਕੌਫੀ ਤੇ ਥੋੜੀ ਜਿਹੀ ਹੁਣ ਗਰਮੈਸ਼ ਪਹੁੰਚੀ ਹੈ ਤੇ ਬਹੁਤ ਜ਼ਿਆਦਾ ਠੰਡ ਹੋਈ ਪਈ। ਲੱਖ ਧੁੱਪ ਨਿਕਲੀ ਹੈ ਪਰ ਹਨਾ ਅੰਦਰ ਤਾਂ ਬਹੁਤ ਜ਼ਿਆਦਾ ਠੰਡ ਆ। ਹਾਂ ਰੋਬਿਨ, ਉਡਾ ਆਇਆ ਪਤੰਗ?
ਉਡਾ ਆਇਆ।
ਲੋਹੜੀ ਕਰਕੇ ਗਾਇਜ਼ ਬੱਚੇ ਪਤੰਗ ਖੂਬ ਉਡਾ ਰਹੇ ਨੇ। ਤੇ नन्नू, अब तू भी साथ जा रही है पापा के साथ सब्जी लेने?
हाँ, मैं वहाँ पे पतंग लूंगा।
पतंग नहीं मिलते आज, कल मिलेंगे पतंग।
फिर मैं कले लूंगा। कौन बनाएगा कले के साथ?
ओके, चीजी ले लेना, ठीक है?
हाँ।
ਸੋ ਗਾਇਜ਼, ਰੋਬਿਨ ਜਾ ਰਿਹਾ ਸਬਜ਼ੀ ਲੈਣ, ਨੰਨੂ साथ में जा रही है। ਔਰ ਹੁਣ ਨੰਨੂ ਵਲੌਗ ਐਂਡ ਕਰਦੇ ਅਬ?
हाँ।
ਕਰਦੇ ਐਂਡ?
हाँ।
ਸੋ ਗਾਇਜ਼, ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਨੰਨਿਆ ਕਰੇਗੀ ਵਲੌਗ the and. ਚਲੋ ਨੰਨੂ, ਐਂਡ ਕਰੋ, ਇੱਧਰ ਇੱਧਰ ਮੂੰਹ ਕਰਕੇ, ਇੱਧਰ ਦੇਖ।
रुको, चूहा नोजी वाला चूहा।
ਵਲੌਗ ਦੇ ਵਿੱਚ ਹੀ ਕਮਲਾ ਬੱਚਾ ਹੈ। ਨੋਜੀ ਸਾਫ तो है, ਸੋਹਣੀ ਸੋਹਣੀ ਨੋਜੀ। ਚੱਲ ਐਂਡ ਕਰ ਦੇ।
वीडियो को लाइक कर लो, चैनल को सब्सक्राइब कर लियो, चीजी लेके आना, पतंग लेके आना। Bye bye.